Congress party ਜਿੰਦਾਬਾਦ, Congress party ਜਿੰਦਾਬਾਦ, Lali Lakhiya ਜਿੰਦਾਬਾਦ, Rahul Gandhi ਜਿੰਦਾਬਾਦ, Congress party ਜਿੰਦਾਬਾਦ, Congress party ਜਿੰਦਾਬਾਦ, Lali Lakhiya ਜਿੰਦਾਬਾਦ, ਭਾਈ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, Congress party ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅਸੀਂ ਇਸ ਵਕਤ ਇੰਦਰਾ ਗਾਂਧੀ ਕਾਲਜ ਦੇ ਵਿੱਚ ਆ, ਜਿੱਥੇ ਅੱਜ ਲਖੀਆ ਜੀ ਵੱਲੋਂ ਪੂਰਾ ਇਕੱਠ ਸ਼ਹਿਰ ਦਾ ਕੀਤਾ ਗਿਆ, ਜਿੱਥੇ ਬਹੁਤ ਲੋਕ ਇੱਥੇ ਪਹੁੰਚੇ ਨੇ ਤੇ ਨਵ ਨਿਯੁਕਤ ਲਖੀਆ ਜੀ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਨੇ ਕਾਂਗਰਸ ਦੇ ਲਈ ਦਿਨ ਰਾਤ ਮਿਹਨਤ ਕਰਕੇ ਡੰਕੇ ਦੇ ਉੱਤੇ ਜਿਹੜਾ ਇੱਥੇ ਕੰਮ ਕੀਤਾ ਹੈ, ਤੇ ਗੱਲਬਾਤ ਕਰਦੇ ਆ ਲਖੀ ਜੀ ਨਾਲ। ਲਖੀਆ ਜੀ, ਤੁਸੀਂ ਨਵੇਂ ਉਮੀਦਵਾਰ ਦੀ ਚੋਣ ਲੜਨ ਦੇ ਲਈ ਪਹਿਲ ਕਦਮੀ ਜਿਹੜੀ ਚੁੱਕੀ ਹੈ, ਤਾਂ ਕਿਵੇਂ ਦੇਖਦੇ ਹੋ Budhlada ਸ਼ਹਿਰ ਦੇ ਹੋ ਜੀ?
ਆਪਾਂ Budhlada ਸ਼ਹਿਰ ਨੂੰ ਇਹੀ ਦੇਖਦੇ ਹਾਂ ਜੀ, ਜੋ ਕਿ ਸਾਡਾ ਕਾਂਗਰਸ ਦਾ ਪਹਿਲਾਂ ਅੱਜ ਤੋਂ ਪਹਿਲਾਂ ਤਿੰਨ ਚਾਰ ਵਾਰੀ ਜੋ ਕਿ ਬਾਹਰਲੇ ਕੈਂਡੀਡੇਟ ਲਿਆ ਕੇ ਇੱਥੇ ਨੁਕਸਾਨ ਕਰ ਹੋਇਆ ਹੈ। ਤੇ ਅਸੀਂ ਇਹੀ ਦੇਖਦੇ ਹਾਂ ਵੀ ਆਏ ਗੇੜੇ ਸਾਡੇ ਬੁਢਲਾਡੇ ਟਿਕਟ ਹਾਰ ਜਾਂਦੇ ਹਾਂ, ਵੀ ਇਸ ਵਾਰ ਲੋਕਲ ਉਮੀਦਵਾਰ ਨੂੰ ਟਿਕਟ ਦੇ ਕੇ ਤਾਂ ਜੋ ਅਸੀਂ Budhlada ਟਿਕਟ ਜਿੱਤ ਸਕੀਏ।
ਜੀ, ਤਾਂ ਕਿਵੇਂ ਦੇਖਦੇ ਹੋ ਲੋਕਾਂ ਦਾ ਮਾਹੌਲ ਅੱਜ ਦੇਖਣ ਨੂੰ ਮਿਲਿਆ, ਬੜਾ ਭਰਵਾਂ ਇਕੱਠ ਤੁਸੀਂ ਅੱਜ ਇੱਥੇ Budhlada ਸ਼ਹਿਰ 'ਚ ਕੀਤਾ, ਤਾਂ ਕਿਵੇਂ ਲੱਗਦਾ ਕਿ ਜਿਹੜੀ ਸੀਟ ਜਿਹੜੀ ਬੜੀ ਅਹ ਜਿਹੜੀ ਲੈ ਪਾਉਂਗੇ ਜੀ?
ਹਾਂਜੀ, ਦੇਖੋ ਵਾਹਿਗੁਰੂ ਦੀ ਕਿਰਪਾ ਹੈ, ਬਾਕੀ ਲੋਕਾਂ ਦਾ ਪਿਆਰ ਹੈ, ਸਾਰੇ ਵਰਕਰ ਸਾਹਿਬਾਨ ਜੋ ਕਿ Budhlada ਦੇ ਬਹੁਤ ਯੂਥ ਨਾਲ ਮੇਰੇ ਨਾਲ ਨੇ, ਬਾਕੀ ਮੇਰੇ ਪਿਤਾ ਜੀ ਵੀ ਬਹੁਤ ਵੱਡੀ ਉਹ ਦੇਣ ਹੈ ਜੀ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਵੀ ਕੋਈ ਕਾਂਗਰਸ ਪਾਰਟੀ ਸਾਡੀ ਜ਼ਰੂਰ ਬਾਂਹ ਫੜੂਗੀ, ਤਾਂ ਜੋ ਅਸੀਂ Budhlada ਦੇ ਲੋਕਾਂ ਦੇ ਕੰਮ ਆ ਸਕੀਏ। ਦਿਨ ਰਾਤ ਵੀ ਦਿਨ ਦੁੱਗਣੀ ਰਾਤ ਚੁੱਗਣੀ ਪ੍ਰਮਾਤਮਾ ਤਰੱਕੀ ਬਖਸ਼ੇ, ਤਾਂ ਜੋ ਅਸੀਂ ਲੋਕਾਂ ਨਾਲ ਖੜ ਸਕੀਏ, Budhlada ਤੋਂ ਟਿਕਟ ਲੋਕਲ ਉਮੀਦਵਾਰ ਨੂੰ ਦਵਾ ਸਕੀਏ।
ਜੀ, ਤਾਂ ਹੋਰ ਵੀ ਵਰਕਰ ਨੇ ਜਿਹੜੇ ਇਹਨਾਂ ਦੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਸਵੀਟੀ ਜੀ, ਕਿਵੇਂ ਦੇਖਦੇ ਹੋ ਤੁਸੀਂ, ਅ, ਨੌਜਵਾਨ ਅੱਗੇ ਆ ਰਹੇ ਨੇ ਤੇ ਬੁਢਲਾਡੇ ਸ਼ਹਿਰ ਦੀ ਨੇ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਾਂਗਰਸ ਹਾਈ ਕਮਾਨ ਨੂੰ ਵੀ ਜੇ ਟਿਕਟ ਲੋਕਲ ਉਮੀਦਵਾਰ ਨੂੰ ਮਿਲੇ ਤਾਂ ਸਭ ਤੋਂ ਵਧੀਆ, ਤਾਂ ਕਿ ਸ਼ਹਿਰ ਦਾ ਤੇ ਬੁਢਲਾਡੇ ਹਲਕੇ ਦਾ, ਪਿੰਡਾਂ ਦਾ ਵਿਕਾਸ ਹੋ ਸਕੇ। ਕਾਂਗਰਸ ਹਾਈ ਕਮਾਨ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਵੀ ਇਹਦੇ ਫਾਦਰ ਸਾਹਿਬ ਨੇ ਵੀ ਬਹੁਤ ਕਾਂਗਰਸ ਦੀ ਸੇਵਾ ਕੀਤੀ ਹੈ, ਵੀ ਸ਼ਹਿਰ ਦੀ ਆਵਾਜ਼ ਨੂੰ ਜਾਂ ਜਿਵੇਂ ਸ਼ਹਿਰ ਦਾ ਸਾਡਾ ਹਲਕਾ ਚਾਹੁੰਦਾ ਉਸ ਦੇ ਹਿਸਾਬ ਨਾਲ ਲੋਕਲ ਉਮੀਦਵਾਰ ਜੇ ਉਤਾਰੋਗੇ ਮੈਦਾਨ ਦੇ ਵਿੱਚ ਤਾਂ ਕਾਂਗਰਸ ਦੀ ਜਿੱਤ ਪੱਕੀ ਹੈ। ਵੈਸੇ ਅਸਾਰ ਵੀ ਦੋ ਹਜ਼ਾਰ ਸਤਾਈ ਦੇ ਕਾਂਗਰਸ ਦੇ ਹੀ ਬਣ ਰਹੇ ਨੇ।
ਨੌਜਵਾਨਾਂ ਦੇ ਦਿਲਾਂ ਦੀ ਧੜਕਣ ਦੇ ਨਾਲ ਗੱਲਬਾਤ ਕਰਦੇ ਆ। ਲਵਲੀ ਜੀ, ਤੁਹਾਡਾ ਰੋਲ ਬਹੁਤ ਵਧੀਆ ਰਿਹਾ, ਲਾਸਟ ਟਾਈਮ ਦੇਖਿਆ ਬੜੇ ਨੌਜਵਾਨ ਤੁਹਾਡੇ ਨਾਲ ਜੁੜੇ ਤੇ ਬੜੀ ਵੱਡੀ ਜਿਹੜੀ ਤੁਹਾਡੀ ਮਿਹਨਤ ਸ਼ੁਰੂ ਤੋਂ ਹੀ ਦੇਖਦਾ ਆ ਰਿਹਾ, ਕਾਂਗਰਸ ਪਾਰਟੀ ਨਾਲ ਤੁਸੀਂ ਮਿਹਨਤ ਕਰਦੇ ਆ ਰਹੇ ਹੋ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅੱਜ ਸਾਡੇ ਵਿੱਚ Lali Lakhiya ਜੀ ਪਹੁੰਚੇ ਹੈ ਤੇ ਜਿਹੜੇ ਕਿ ਨੌਜਵਾਨ ਦੇ ਦਿਲਾਂ ਦੀ ਧੜਕਣ ਹੈ। ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ। ਪਾਰਟੀ ਦੇ ਵਿੱਚ ਉਤਰਾਅ ਚੜ੍ਹਾਅ ਵੀ ਆਏ, ਪਰ ਇਹਨਾਂ ਦੇ ਜਿਹੜੇ ਪਰਿਵਾਰ ਨੇ ਹੈ ਉਹ ਕੰਮ ਕਰਨਾ ਨਹੀਂ ਛੱਡਿਆ, ਹਲਕੇ ਦੀ ਸੇਵਾ ਨਹੀਂ ਛੱਡੀ। ਤੇ ਅਸੀਂ ਗਰਾਊਂਡ ਜ਼ੀਰੋ ਤੋਂ ਵੀ ਰਿਪੋਰਟਾਂ ਲਈਆਂ ਨੇਗੀਆਂ, ਜਿਹੜੇ ਲੋਕਾਂ ਦੇ ਨਾਰਮਲ ਨਿਊਟਰਲ ਲੋਕਾਂ ਦੇ ਜਿਹੜੇ ਵਿਚਾਰ ਨੇਗੇ, ਉਹ ਹਰ ਵਾਰੀ ਜਿਹੜੀ ਕਾਂਗਰਸ ਦੀ ਜਿਹੜੀ ਟਿਕਟ ਹੈ ਜਿਹੜੀ ਇੱਥੇ ਇੱਥੋਂ ਖੁੱਸ ਜਾਂਦੀ ਹੈ, ਉਹਦਾ ਕਾਰਨ ਬਾਅਦ ਦੇ ਵਿੱਚ ਇਹੀ ਨਤੀਜਾ ਨਿਕਲਦਾ ਹੈ ਕਿ ਜਿਹੜੇ ਕਾਂਗਰਸ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਨੇ ਉਹ ਬਾਹਰੋਂ ਉਤਾਰੇ ਜਾਂਦੇ ਨੇ। ਐਤਕੀ ਵਾਰ ਸਾਡੇ ਪਾਰਟੀ ਦੇ ਵਰਕਰਾਂ ਦੀ ਵੀ, ਸਾਡੇ ਸ਼ਹਿਰ ਦੇ ਉਮ- ਅ, ਲੋਕਾਂ ਦੀ ਵੀ ਇਹੀ ਮੰਗ ਹੈ ਕਿ ਬਈ Lali Lakhiya ਜੀ ਜੋ ਕਾਂਗਰਸ ਪਾਰਟੀ ਦੇ ਲੋਕਲ ਉਮੀਦਵਾਰ ਨੇਗੇ, ਸ਼ਹਿਰ ਦੇ ਵਿੱਚ ਹੀ ਰਹਿੰਦੇ ਆ, ਸ਼ਹਿਰ ਦੀ ਸੇਵਾ ਕਰਨਾ ਚਾਹੁੰਦੇ ਆ, ਤੇ ਕਾਂਗਰਸ ਪਾਰਟੀ ਨੂੰ ਬੇਨਤੀ ਹੈ ਕਿ ਬਈ ਉਹ Lali Lakhiya ਜੀ ਨੂੰ ਟਿਕਟ ਦੇਣ, ਤਾਂ ਜੋ ਅਸੀਂ ਸਾਰੇ ਨੌਜਵਾਨ ਰਲ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਾਂਗਰਸ ਪਾਰਟੀ ਦੀ ਜਿਹੜੀ ਇਹ ਵਿਧਾਨ ਸਭਾ ਹਲਕਾ Budhlada ਦੀ ਜਿਹੜੀ ਟਿਕਟ ਹੈ ਕਾਂਗਰਸ ਪਾਰਟੀ ਦੀ ਝੋਲੀ ਪਾ ਸਕੀਏ।
ਜੀ, ਤਾਂ ਜਿੰਨੇ ਵੀ ਤੁਸੀਂ ਦੇਖੇ ਇੱਥੇ ਵੱਧ ਤੋਂ ਵੱਧ ਲੋਕਾਂ ਨੇ ਲਖੀਆ ਜੀ ਦੇ ਆ ਭਰਵਾਂ ਜਿਹੜਾ ਸਵਾਗਤ ਕੀਤਾ ਤੇ ਅ, ਵੱਖ-ਵੱਖ ਲੋਕਾਂ ਨੇ ਜਿਹੜੇ ਹਾਰ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਤਾਂ ਜਿੰਨੇ ਵੀ ਸਾਡੀ ਇਹ ਵੀਡੀਓ ਦੇਖਦੇ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਇਹੋ ਜਿਹੇ ਨੌਜਵਾਨ ਜ਼ਰੂਰ ਅੱਗੇ ਆਉਣ, ਤਾਂ ਜੋ ਸਾਡੇ ਸਮਾਜ ਦੇ ਵਿੱਚ ਸਾਡੇ ਸ਼ਹਿਰ ਦੇ ਹੀ ਵਸਨੀਕ ਨੇ ਤੇ ਸ਼ਹਿਰ ਦੇ ਹੀ ਵਸਨੀਕ ਨੂੰ ਟਿਕਟ ਦਾ ਦਾਅਵੇਦਾਰ ਹੋ ਕੇ ਤੇ ਟਿਕਟ ਨੂੰ ਜਿਤਾ ਕੇ ਤਾਂ ਕਾਂਗਰਸ ਦੀ ਝੋਲੀ ਦੇ ਵਿੱਚ ਜਿਹੜੀ ਇਹ ਟਿਕਟ ਆ ਜਿਹੜੀ ਪਾਉਣ, ਤਾਂ ਜੋ ਕਾਂਗਰਸ ਦੇ ਅ, ਸਰਕਾਰ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਬਣ ਸਕੇ ਤੇ ਨੌਜਵਾਨਾਂ ਦੇ ਰੁਕੇ ਹੋਏ ਕੰਮ ਜਿਹੜੇ ਪੂਰੇ ਹੋ ਸਕਣ। ਕੈਮਰਾ ਪਰਸਨ ਦੀਪ ਦੇ ਨਾਲ ਮੈਂ ਮਿੱਚਾਵਲਾ, Wakhri Pehchan, Budhlada.